ਤੂੰ ਅੰਗਰੇਜ਼ੀ ਨਾ ਵਰਤਿਆ ਕਰ, ਗਲਤੀ ਬੋਲ ਜਾਂਦਾ।
ਆਪਣਾ ਸ਼ੋਅ ਵਧੀਆ ਲੱਗਦਾ।
ਵੈਰੀ ਗੁੱਡ, ਕੱਟ ਦੇ, ਖਾਲਾ ਖਾਲਾ, ਮਾਤਾ ਨੂੰ ਖਵਾ ਦੇ।
ਲੈ ਮੈਂ ਤਾਂ ਪੱਕੇ ਖਾ ਮੈਂ ਫੜ ਜਾ।
ਚੱਲ ਤੂੰ ਆਪ ਹੀ ਖਾ ਲਾ ਹੁਣ।
ਨਾਲ ਦੀ ਵਿਚਾਰੀ ਡੀਕਨ ਦੇ ਹੀ ਕਦੋਂ ਸਿਰ ਦੇ ਸਾਈਆਂ ਮੈਸੇਜ।
ਗੱਲ
ਇਹ ਅੱਜ Bugge ਨੂੰ ਦੇਣਾ, ਰੁੱਸਿਆ ਰਾਤ ਦਾ ਮੇਰਾ।
ਸੂਰ ਲੈ ਕੇ ਦੇਣੇ।
परमिशन नहीं मिलेगी मैम, प्लीज।
अपने फिर बच्चे को समझाओ ना।
ਹਾਂਜੀ ਗਾਇਸ, ਸਵਾਗਤ ਤੁਹਾਡਾ ਮੇਰੇ ਚੈਨਲ NEOZ BOY ਤੇ। ਮੈਂ ਹੋਪ ਕਰਦਾ ਹਾਂ ਸਾਰੇ ਠੀਕ ਹੋਵੋਗੇ। ਸੋ ਗਾਇਸ, ਆਪਾਂ ਗੱਲ ਕਰਦੇ ਹਾਂ gursharn sandhu ਤੇ balkaran sandhu ਦੀ। ਸੋ ਗਾਇਸ, ਜਿੱਦਾਂ ਕਿ ਤੁਹਾਨੂੰ ਪਤਾ ਹੀ ਹੋਣਾ, gursharn sandhu ਤੇ balkaran sandhu funny story share ਕਰਦੇ ਰਹਿੰਦੇ ਆਪਣੇ ਸਨੈਪਚੈਟ ਤੇ। ਸੋ ਗਾਇਸ, ਜਿੱਦਾਂ ਕਿ ਉਹਨਾਂ ਕੁਝ ਕੁ ਸਟੋਰੀ ਸ਼ੇਅਰ ਕੀਤੀਆਂ ਸੀ ਆਪਣੇ ਸਨੈਪਚੈਟ ਤੇ। ਸੋ ਗਾਇਸ, ਆਓ ਤੁਹਾਨੂੰ ਦਿਖਾਉਂਦੇ ਹਾਂ ਸਟੋਰੀ। ਗਾਇਸ, ਵੀਡੀਓ ਨੂੰ ਐਂਡ ਤੱਕ ਜਰੂਰ ਦੇਖਿਓ।
किया हुआ है, यहाँ पर भी और
मैम, आजकल के बच्चे बहुत शरारती हो गए।
यहाँ पर भी चेक किया हुआ है।
मैम, आजकल के बच्चे शरारती हो गए।
मैं उसको लास्ट वार्निंग दे रही हूँ, नहीं तो मैं उन्हें उसको स्कूल से रेस्टिकेट करा देना।
मैम, प्लीज रेस्टिकेट मत कराना, हमारे बच्चे का करियर खराब हो जाएगा, उसको किसी और स्कूल में एडमिशन नहीं मिलेगी मैम, प्लीज।
अपने फिर बच्चे को समझाओ ना।
समझा रहे हैं मैम, समझाएंगे, इसीलिए तो आपके पास लगाया है स्टडी को।
ਤੇ ਜੇ ਸਾਡੇ ਜਵਾਕ ਨੂੰ ਤੂੰ ਕਿਹਾ ਤੇ ਮੈਡਮ ਜੁੰਡੇ ਪੜ ਦਾਂਗੇ, ਜੁੰਡੇ।
Speak in Hindi.
ਅਸੀਂ ਪੰਜਾਬੀ ਬੋਲਦੇ ਤੇ ਪੰਜਾਬੀ ਬੋਲਾਂਗੇ, ਤੁਹਾਡੇ ਬੋਲਦੇ ਹੋਣਗੇ।
Speak in Hindi.
English ਚ ਗੱਲ ਕਰ। ਮੋਗੇ ਸ਼ਹਿਰ ਜਾ ਗਿਆ, ਕੀ ਨਾਮ ਆ? Mini Mini show, ਸਾਡੇ ਸ਼ੂ ਹੀ ਕਹਿ ਦਿੰਦੇ ਮੋਟੇ ਨਹੀਂ।
mini show.
ਤੇ ਅੱਜ ਮੋਟੇ ਨੂੰ ਆਪਾਂ ਕੀ ਦਵਾਉਣਾ ਤੈਨੂੰ ਅੱਜ ਅਸੀਂ?
ਪਰਫਿਊਮ ਚੈੱਕ ਕਰ ਮਾੜਾ ਜਿਹਾ।
ਓ ਮਾਈ ਗॉड, ਵਧੀਆ ਆ। ਇਹ ਆਪਣੇ ਮੋਗੇ 'ਚ ਖੁੱਲਿਆ, ਕਿਹੜੇ ਰੋਡ ਤੇ ਖੁੱਲਾ ਏ?
ਵੀਰੇ, ਪ੍ਰਤਾਪ ਰੋਡ ਤੇ ਖੁੱਲਿਆ ਮੋਗਾ, ਪਾਸ਼ੇ ਦੀ ਹੱਟੀ ਦੇ ਸਾਹਮਣੇ।
ਵਾਹ ਜੀ ਵਾਹ, ਨਜ਼ਾਰਾ ਕੰਮ ਇੱਥੇ, ਵਾਹ। ਆ ਕੁੜੀਓ, ਤੁਹਾਨੂੰ ਗਿਫਟ ਗਿਫਟ ਸਾਰੇ ਇੱਥੇ ਹੀ ਦਵਾਉਣੇ ਆ ਅਸੀਂ। ਨਹੀਂ, ਤੁਸੀਂ ਆਪ ਲੈਣੇ ਸੱਚ, ਅਸੀਂ ਥੋੜੀ ਦਵਾਉਣੇ ਆ। ਓਹੋ, ਆਹ ਤਾਂ ਮੈਨੂੰ ਹੱਡੀ ਅਮਨ ਲੱਗਦੀ। ਓਹੋ, ਹਾਂ ਵੀ ਇਹ ਕਦ ਲਈ?
ਇਹ ਅੱਜ Bugge ਨੂੰ ਦੇਣਾ, ਰੁੱਸਿਆ ਰਾਤ ਦਾ ਮੇਰਾ।
ਸੂਰ ਲੈ ਕੇ ਦੇਣੇ।
ਸੂਰ ਨਹੀਂਗਾ।
ਕੀ ਆ?
ਪਾਪਾ ਗਏ।
ਕੀ ਆ?
ਪਾਪਾ ਪੀ ਗਏ ਉਹ ਕਰਦੇ ਹੁੰਦੇ ਉਹ।
ਹੈ ਸ਼ੋਅ ਲਾਇਆ ਈ ਅੱਜ। ਹੈ ਹੈ ਐ ਐ ਤੂੰ ਅੰਗਰੇਜ਼ੀ ਨਾ ਵਰਤਿਆ ਕਰ, ਗਲਤੀ ਬੋਲ ਜਾਂਦਾ।
ਆਪਣਾ ਸ਼ੋਅ ਵਧੀਆ ਲੱਗਦਾ।
ਵੈਰੀ ਗੁੱਡ, ਕੱਟ ਦੇ, ਖਾਲਾ ਖਾਲਾ, ਮਾਤਾ ਨੂੰ ਖਵਾ ਦੇ।
ਲੈ ਮੈਂ ਤਾਂ ਪੱਕੇ ਖਾ ਮੈਂ ਫੜ ਜਾ।
ਚੱਲ ਤੂੰ ਆਪ ਹੀ ਖਾ ਲਾ ਹੁਣ। ਚੱਲ।
ਆ ਗਲਤ ਗੱਲ ਜਾਣ ਐ ਨਹੀਂ, ਵੀਡੀਓ ਵੇਖਿਆ ਕਰ ਚੰਗੀ ਤਰ੍ਹਾਂ, ਬੋਲ ਕਰ, ਫੋਲੋ ਕਰ ਵੀਰ ਨੂੰ, ਕੱਢ ਕਰ, ਮੇਰੇ ਵਾਲਾ ਵੀ ਕਰ ਲਈ ਨਾਲ, ਤੂੰ ਕਰਾਉਣਾ ਹੀ ਆਪਦਾ ਵਾਲਾ।
ਉਹ Guggu ਮੇਰੇ ਵੀ ਮੇਰੀ ਵੀ ਆਈਡੀ ਕੱਢ ਕੇ ਫੋਲੋ ਕਰਕੇ ਦੇ ਕੇ ਜਾਈ। ਇਹ ਤੂੰ ਸਾਡਾ ਇੱਕ ਫੋਲੋਅਰ ਹੀ ਲੋਪ ਹੋਇਆ ਫਿਰਦਾ ਗੁਰੂਆ। ਮਾੜੀ ਗੱਲ ਤੇਰੇ ਹੱਥ ਤੇ ਕਰ ਕਰ ਇਹਨੂੰ ਕ- ਕੱਢ ਮਾੜਾ ਸਰਚ। ਨੈਟ ਨਹੀਂ ਆਈ ਜਾ ਮਰੇ ਰੈਟ ਚ।
ਉਹ ਸਭ
ਓ ਇਹ ਨਾਲ ਦੀ ਮੈਸੇਜ ਕਰੀ ਜਾਂਦੀ ਹੈਲੋ ਹੈਲੋ।
ਉਹ ਹੈਲੋ ਹੈਲੋ
ਇਧਰ ਵੀ ਵੀਰ ਹੋਣੀ ਇਧਰ ਕੁੜਿਆ ਦੂਜਾ ਫਲੂਦਾ ਵੇਚਣ ਤੇ ਹੋਏ ਆ। ਜਾ ਗੁਰੂਆ ਨਾਲ ਦੀ ਵਿਚਾਰੀ ਡੀਕਨ ਦੇ ਹੀ ਕਦੋਂ ਸਿਰ ਦੇ ਸਾਈਆਂ ਮੈਸੇਜ।
ਮੈਸੇਜ ਜੀ।
ਉਹ ਕਰ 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 ਇਹਨੂੰ ਕਰ ਇਹਨੂੰ ਕ- ਖੋਲ ਖੋਲ।
ਆਵੇ ਪੰਜ ਪੈਂਤੀ ਆਵੇ ਹੁਣੇ ਅਸੀਂ ਵੀਡੀਓ ਪਾਈ। ਇਹ ਕਿੰਨਾ ਟਾਈਮ ਹੋਇਆ ਪਾਈ ਨੂੰ? ਆ ਇੱਕ ਘੰਟੇ ਚ ਤੇਰਾਂ ਹਜ਼ਾਰ ਲਾਈਕ ਆ। ਤੇਰਾਂ ਲਾਈਕ ਨਹੀਂ ਹੋਏ ਨਾ, ਤੇਰਾਂ ਹਜ਼ਾਰ ਵੇਖਿਆ?
ਲੈ ਵੇਖਿਆ, ਤੇਰੇ ਕਰਕੇ ਘਾਟਾ ਹੈ ਸਾਡਾ ਤੇਰਾਂ ਹਜ਼ਾਰ ਲਾਈਕ ਪੂਰਾ ਹੋ ਗਿਆ।
ਆ ਵੀਡੀਓ ਤਾਂ ਕਿਵੇਂ ਲੱਗੀ ਤੈਨੂੰ ਦੇਖ ਕੇ ਵਿਊ ਦੇ। ਇਹ ਆਏ ਰੁਕ ਜਾ। ਨਹੀਂ
ਐ ਹੱਸ ਪਿਆ ਹੀ, ਹੱਸ ਪਿਆ ਈ। ਜਾ ਗੁਰੂਆ।
ਮੈਂ ਵੀ ਮੋਟੇ ਨੂੰ ਫੋਲੋ ਕਰ ਦੇਣੇ ਹੁਣ, ਭਾਵੇਂ ਸਾਡੇ ਜਾਨ ਤੋਂ ਬੰਦ ਫੋਲੋ ਮਾਰਦੀ।
ਹਾਂਜੀ ਗਾਇਸ, ਤੁਸੀਂ ਦੇਖ ਲਈ ਹੋਣੀ ਸਟੋਰੀ ਗਾਇਸ। ਬਾਕੀ ਗਾਇਸ, ਤੁਹਾਨੂੰ balkaran sandhu, gursharn sandhu ਦੀ ਵੀਡੀਓਜ਼ ਕਿੱਦਾਂ ਲੱਗਦੀਆਂ, ਕਮੈਂਟ ਕਰਕੇ ਜਰੂਰ ਦੱਸਿਓ ਤੇ ਇੱਦਾਂ ਦੀਆਂ ਹੋਰ ਵੀਡੀਓਜ਼ ਦੇਖਦੇ ਰਹਿਣ ਲਈ ਚੈਨਲ ਨੂੰ ਸਬਸਕ੍ਰਾਈਬ ਜਰੂਰ ਕਰਿਓ।